ਪਿਆਰੇ ਬੱਚਿਓ, ਮੈਂ ਹਾਂ ਤੁਹਾਡੀ ਆਪਣੀ ਅਧਿਆਪਕਾ Bimaljit Kaur, Head Teacher, ਸਰਕਾਰੀ primary smart school Lidhran, cluster Bahadarpur, block Cheema ਤੇ ਜ਼ਿਲ੍ਹਾ ਸੰਗਰੂਰ। ਸੋ ਬੱਚੇ, ਆਪਣੇ ਕੋਲ ਜਮਾਤ ਤੀਜੀ ਦੀ ਅਭਿਆਸ ਸੀਟ- ਚੌਦਾਂ ਆ ਚੁੱਕੀ ਆ। ਆਪਾਂ ਅੱਜ ਬੱਚਿਓ ਇਸ ਨੂੰ ਹੱਲ ਕਰਾਂਗੇ। ਤੇ ਦੂਸਰੀ ਗੱਲ ਬੱਚਿਓ, ਆਪਾਂ ਪੰਜਾਬੀ, ਮੈਥ ਅਤੇ ਈਵੀਐਸ ਇੱਕੋ ਵੀਡੀਓ ਦੇ ਵਿੱਚ ਬਣਾਵਾਂਗੇ। ਬਹੁਤ ਸ਼ਾਰਟ ਦੇ ਵਿੱਚ ਬਣਾਵਾਂਗੇ ਬੱਚਿਓ, ਤਾਂ ਕਿ ਆਪਣੀ ਵੀਡੀਓ ਜਿਹੜੀ ਉਹ ਲੰਬੀ ਨਾ ਹੋਵੇ। ਪਾਣੀ ਸਾਡੇ ਜਿਉਂਦੇ ਰਹਿਣ ਲਈ ਬਹੁਤ ਜ਼ਰੂਰੀ ਹੈ। ਸਾਡੇ ਘਰਾਂ ਵਿੱਚ ਟੂਟੀਆਂ ਜਾਂ ਨਲਕੇ ਰਾਹੀਂ ਜੋ ਪਾਣੀ ਆਉਂਦਾ ਹੈ, ਉਹ ਧਰਤੀ ਦੇ ਹੇਠਾਂ ਤੋਂ ਆਉਂਦਾ ਹੈ। ਧਰਤੀ ਹੇਠਲਾ ਪਾਣੀ ਬਹੁਤ ਹੀ ਤੇਜ਼ੀ ਨਾਲ ਹੇਠਾਂ ਜਾ ਰਿਹਾ ਹੈ। ਜੇਕਰ ਅਸੀਂ ਇਸ ਦੀ ਸੰਭਾਲ ਨਾ ਕੀਤੀ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਕਿੱਲਤ ਆ ਜਾਵੇਗੀ। ਬੱਚੋ, ਨੀਚੇ ਵੀ ਇਹਦੀਆਂ ਆਪਸ਼ਨਾਂ ਨੇ, ਪੈਰਾ ਗਾ। ਤਾਂ ਬੱਚੇ, ਆਪਾਂ ਸਿੱਧਾ ਇਸ ਦੇ ਪ੍ਰਸ਼ਨ ਤੇ ਚੱਲਾਂਗੇ। ਨਲਕੇ ਵਾਲਾ ਪਾਣੀ ਕਿੱਥੋਂ ਆਉਂਦਾ ਹੈ? ਤਾਂ ਇਸ ਦੀ ਆਪਸ਼ਨ ਨੰਬਰ ਤੀਜੀ ਠੀਕ ਆ, ਧਰਤੀ ਦੇ ਹੇਠਾਂ ਤੋਂ। ਇਸ਼ਤਿਹਾਰ ਵਿੱਚ ਸਾਨੂੰ ਕੀ ਸੰਭਾਲਣ ਲਈ ਕਿਹਾ ਗਿਆ ਹੈ? ਤਾਂ ਬੱਚਿਓ, ਇਸ਼ਤਿਹਾਰ ਵਿੱਚ ਆਪਾਂ ਨੂੰ ਕੀ ਸੰਭਾਲਣ ਲਈ ਕਿਹਾ ਗਿਆ ਹੈਗਾ? ਪਾਣੀ, ਆਪਸ਼ਨ ਨੰਬਰ ਤਿੰਨ। ਨਹਾਉਣ ਸਮੇਂ ਸਾਨੂੰ ਕੀ ਨਹੀਂ ਕਰਨਾ ਚਾਹੀਦਾ? ਬੱਚਿਓ, ਮੈਂ ਸਿਰਫ ਇਹਦੀਆਂ ਆਪਸ਼ਨਾਂ ਤੇ ਗੋਲਾ ਲਾਉਂਗੀ, ਆਪਣੀ ਵੀਡੀਓ ਲੰਬੀ ਬਣ ਜੂਗੀ। ਆਪਸ਼ਨ ਨੰਬਰ ਤਿੰਨ, ਲਗਾਤਾਰ ਟੂਟੀ ਖੁੱਲੀ ਛੱਡੀ ਰਹਿਣ ਦੇਣੀ ਚਾਹੀਦੀ ਹੈ। ਇਹ ਗਲਤ ਆਪਸ਼ਨ ਆ ਬੱਚਿਓ। ਹੇਠਾਂ ਲਿਖਿਆਂ ਵਿੱਚੋਂ ਕੌਣ ਪਾਣੀ ਦੀ ਸੰਭਾਲ ਕਰ ਰਿਹਾ ਹੈ? ਇਹਦੀ ਆਪਸ਼ਨ ਨੰਬਰ ਕਿਹੜੀ ਸਹੀ ਹੈ ਬੱਚੋ ਚੌਥੇ ਦੀ? ਆਪਸ਼ਨ ਨੰਬਰ ਦੋ। ਦਮਨ ਸਕੂਲ ਵਾਲੀ ਪਾਣੀ ਦੀ ਬੋਤਲ ਵਿੱਚ ਬਚਿਆ ਪਾਣੀ ਪੌਦਿਆਂ ਨੂੰ ਪਾਉਂਦਾ ਹੈ। ਪੰਜਵਾਂ ਪ੍ਰਸ਼ਨ, ਜੇਕਰ ਅਸੀਂ ਇਸ ਦੀ ਸੰਭਾਲ ਨਾ ਕੀਤੀ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਕਿੱਲਤ ਆ ਜਾਵੇਗੀ। ਕਿੱਲਤ ਦਾ ਮੀਨਿੰਗ ਹੈਗਾ ਬੱਚਿਓ ਕਮੀ, ਆਪਸ਼ਨ ਨੰਬਰ ਦੋ। ਛੇਵੀਂ ਬੱਚਿਓ, ਕਵਿਤਾ ਦੀਆਂ ਸਤਰਾਂ ਦਿੱਤੀਆਂ ਹੋਈਆਂ ਨੇ, ਲਾਈਨਾਂ ਦਿੱਤੀਆਂ ਹੋਈਆਂ ਨੇ। ਬੁਲਾਇਆ ਨਹੀਂ ਦੁਬਾਰਾ ਆਉਣਾ, ਬਚਪਨ ਹੈ ਇੱਕ ਅਜਿਹਾ ਖਜ਼ਾਨਾ, ਬਾਰ-ਬਾਰ ਇਹ ਯਾਦ ਹੈ ਆਉਣਾ, ਬਚਪਨ ਦਾ ਹਰ ਪਲ ਸੁਹਾਣਾ, ਖੇਡਣਾ ਕੁੱਦਣਾ ਅਤੇ ਘਰ ਦਾ ਖਾਣਾ, ਮੌਜ ਮਸਤੀ ਵਿੱਚ ਝੂਮਣਾ ਗਾਉਣਾ, ਦੋਸਤੀ ਵਿੱਚ ਸਭ ਝਗੜੇ ਭੁੱਲ ਜਾਣਾ, ਵਿੱਚ ਅਸਮਾਨੀ ਪਤੰਗ ਚੜਾਉਣਾ, ਲੁਕਣ ਮੀਚੀ ਕੋਟਲਾ ਛਪਾਕੀ ਖੇਡਣਾ, ਮੀਂਹ 'ਚ ਕਾਗਜ਼ ਦੀ ਕਿਸ਼ਤੀ ਚਲਾਉਣਾ। ਤਾਂ ਇਹਦੀ ਆਪਸ਼ਨ ਕਿਹੜੀ ਬੱਚੇ? ਆਪਾਂ ਪ੍ਰਸ਼ਨ ਤੇ ਚੱਲਦੇ ਹਾਂ ਛੇਵੇਂ ਤੇ। ਉਪਰੋਕਤ ਕਵਿਤਾ ਦਾ ਢੁਕਵਾਂ ਸਿਰਲੇਖ ਕੀ ਹੈ? ਤਾਂ ਇਸ ਦਾ ਕਿਹੜਾ ਸਹੀ ਹੈ ਬੱਚਿਓ? ਆਪਸ਼ਨ ਨੰਬਰ ਦੋ, ਬਚਪਨ। ਪ੍ਰਸ਼ਨ ਸੱਤ, ਕਵਿਤਾ ਅਨੁਸਾਰ ਦੁਬਾਰਾ ਕੀ ਨਹੀਂ ਆਉਣਾ? ਇਸ ਦੀ ਵੀ ਬੱਚਿਓ ਬਚਪਨ ਹੀ ਠੀਕ ਆ, ਆਪਸ਼ਨ ਨੰਬਰ ਤਿੰਨ। ਅੱਠਵਾਂ ਪ੍ਰਸ਼ਨ, ਦੋਸਤੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਤਾਂ ਦੋਸਤੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਊਗਾ? ਦੁਸ਼ਮਣੀ, ਆਪਸ਼ਨ ਨੰਬਰ ਤਿੰਨ।
ਨੌਵਾਂ ਪ੍ਰਸ਼ਨ, ਕਵਿਤਾ ਵਿੱਚ ਕਿਹੜੀ ਖੇਡ ਦਾ ਨਾਮ ਨਹੀਂ ਆਇਆ? ਨੌਵੇਂ ਦਾ ਕਿਹੜਾ ਸਹੀ? ਆਪਸ਼ਨ ਨੰਬਰ ਦੋ, ਕੋਟਲਾ ਛਪਾਕੀ। ਦਸਵਾਂ ਹੈਗਾ ਪੈਰਾ ਗਾ ਬੱਚਿਓ, ਪੈਰਾ ਤੁਸੀਂ ਸ਼ੀਟ ਨੂੰ ਦੇਖ ਕੇ ਪੜ੍ਹ ਲਿਓ। ਮੈਂ ਸਿਰਫ ਇਸ ਦੇ ਪ੍ਰਸ਼ਨਾਂ ਦੇ ਉੱਤਰ ਹੀ ਕਰਵਾਉਂਗੀ ਤਾਂ ਕਿ ਆਪਣੀ ਵੀਡੀਓ ਜਿਹੜੀ ਉਹ ਲੰਬੀ ਨਾ ਬਣੇ। ਭੁੱਖ ਕਿਸ ਨੂੰ ਲੱਗੀ ਸੀ? ਭੁੱਖ ਕਿਹਨੂੰ ਲੱਗੀ ਸੀ? ਬੁਲਬੁਲ ਨੂੰ, ਆਪਸ਼ਨ ਨੰਬਰ ਦੋ। ਬੁਲਬੁਲ ਕੀ ਕਰਦੀ ਸੀ? ਅਮਰੂਦਾਂ ਤੇ ਠੁੰਗਾ ਮਾਰਦੀ ਸੀ, ਅਮਰੂਦ ਖਾਂਦੀ ਸੀ, ਖਾਣ ਨਾਲੋਂ ਵੱਧ ਖਰਾਬ ਕਰਦੀ ਸੀ, ਬਰਬਾਦ ਕਰਦੀ ਸੀ। ਤਾਂ ਬੱਚੇ ਦੇ ਆਪਸ਼ਨ ਨੰਬਰ ਚਾਰ ਆ ਠੀਕ ਆ, ਇਹ ਸਾਰੇ। ਬੁਲਬੁਲ ਨੇ ਆਪਣੇ ਨਾਲੋਂ ਤੋਤੇ ਦਾ ਕੀ ਫਰਕ ਦੱਸਿਆ? ਇਹਦੀ ਆਪਸ਼ਨ ਨੰਬਰ ਤੀਜੀ ਠੀਕ ਆ, ਤੋਤਾ ਸਿਰਫ ਅਮਰੂਦ ਹੀ ਖਾਂਦਾ ਹੈ। ਅਮਰੂਦ ਨੇ ਆਪਣੀ ਪਰੇਸ਼ਾਨੀ ਕਿਵੇਂ ਹੱਲ ਕੀਤੀ? ਇਹਦਾ ਬੱਚੇ ਪਹਿਲਾਂ ਤਾਂ ਸਭ ਤੋਂ ਆਪਾਂ ਨੂੰ ਠੀਕ ਕਰਨਾ ਪਊ। ਦੇਖੋ, ਆਪਸ਼ਨ ਨੰਬਰ ਇੱਕ ਹੋ ਗਿਆ, ਆਪਸ਼ਨ ਨੰਬਰ ਦੋ ਹੋ ਗਿਆ, ਆਪਸ਼ਨ ਨੰਬਰ ਤਿੰਨ। ਜਿੱਥੇ ਤਿੰਨ ਸੀ ਬੱਚੇ, ਉੱਥੇ ਵੀ ਦੋ ਹੀ ਲਿਖਿਆ ਪਿਆ। ਇੱਥੇ ਸਭ ਤੋਂ ਪਹਿਲਾਂ ਆਪਾਂ ਆਪਸ਼ਨ ਨੰਬਰ ਤਿੰਨ ਕਰਾਂਗੇ, ਆਪਸ਼ਨ ਨੰਬਰ ਤਿੰਨ। ਤਾਂ ਬੱਚੇ ਇਸ ਦਾ ਵੀ ਚੌਦਵੇਂ ਦਾ ਇਹੀ ਠੀਕ ਆ, ਆਪਸ਼ਨ ਨੰਬਰ ਤਿੰਨ, ਬੁਲਬੁਲ ਨੂੰ ਸਮਝਾ ਕੇ। ਕਈ ਥਾਈਂ ਬੱਚੇ ਇਸੇ ਤਰ੍ਹਾਂ ਹੀ ਦਿੱਤਾ ਹੁੰਦਾ, ਦੋ ਨੂੰ ਦੋ ਦੋ ਵਾਰੀ ਪਾਇਆ ਪਿਆ ਹੁੰਦਾ, ਤਾਂ ਆਪਾਂ ਇਹ ਕੱਟ ਕੇ ਠੀਕ ਕਰ ਲਿਆ। ਤੁਸੀਂ ਵੀ ਆਪਣੀ ਸੀਟ ਦੇ ਉੱਤੇ ਇਸ ਨੂੰ ਠੀਕ ਕਰ ਲਿਓ। ਭਾਲਦੀ ਭਾਲਦੀ ਸ਼ਬਦ ਦਾ ਸਮਾਨ ਅਰਥਕ ਕੀ ਹੋਵੇਗਾ? ਭਾਲਦੀ ਭਾਲਦੀ ਦਾ ਆਪਸ਼ਨ ਨੰਬਰ ਦੋ ਠੀਕ ਹੈ, ਲੱਭਦੀ ਲੱਭਦੀ। ਅੱਗੇ ਬੱਚੇ ਆਪਣੀ ਮੈਥ ਆ ਗਿਆ, ਪੰਜਾਬੀ ਆਪਣੀ ਖਤਮ ਹੋ ਗਈ। ਇਹਦਾ ਵੀ ਬੱਚਿਓ ਮੈਂ ਪ੍ਰਸ਼ਨ ਪੜ੍ਹ ਕੇ ਹੱਲ ਘੱਟ ਕਰਵਾਉਂਗੀ ਤਾਂ ਕਿ ਆਪਾਂ ਛੇਤੀ ਛੇਤੀ ਕਰ ਸਕੀਏ। ਕਿਹੜਾ ਗਿਣਤਾਰਾ ਤਿੰਨ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਦਰਸਾ ਰਿਹਾ ਹੈ? ਸੋਲ੍ਹਵੇਂ ਦਾ ਠੀਕ ਕਿਹੜਾ ਬੱਚਿਓ? ਆਪਸ਼ਨ ਨੰਬਰ ਚਾਰ। ਅੱਗੇ ਸਤਾਰਵਾਂ ਹੈਗਾ ਬੱਚਿਓ, ਸਤਾਰਵੇਂ ਸਵਾਲ ਦੀ ਆਪਸ਼ਨ ਨੰਬਰ ਕਿਹੜੀ ਸਹੀ ਆ? ਆਪਸ਼ਨ ਨੰਬਰ ਚੌਥੀ, ਛੇ ਸੌ ਉਣੰਜਾ। ਅਠਾਰਵੇਂ ਸਵਾਲ ਦਾ ਹੈਗਾ, ਸੰਖਿਆਵਾਂ ਦਾ ਕਿਹੜਾ ਸਮੂਹ ਵੱਡੀ ਸੰਖਿਆ ਤੋਂ ਛੋਟੀ ਸੰਖਿਆ ਵੱਲ ਹੈ? ਅਠਾਰਵੇਂ ਦਾ ਕਿਹੜਾ ਸਹੀ ਹੈ ਬੱਚਿਓ? ਆਪਸ਼ਨ ਨੰਬਰ ਦੋ। ਉੱਨੀਵਾਂ ਹੈਗਾ, ਸੁਖਦੇਵ ਨੇ ਦੁਕਾਨ ਤੋਂ ਆਪਣੇ ਦੋਸਤਾਂ ਲਈ ਵੱਖ-ਵੱਖ ਤਰ੍ਹਾਂ ਦੇ ਚਾਰ ਪਰਸ ਹੇਠ ਦਿਖਾਏ ਅਨੁਸਾਰ ਦਿਖਾਏ ਮੁੱਲ ਅਨੁਸਾਰ ਖਰੀਦੇ ਅਤੇ ਦੁਕਾਨਦਾਰ ਨੂੰ ਛੇ ਸੌ ਰੁਪਏ ਦਿੱਤੇ। ਦੁਕਾਨਦਾਰ ਉਸ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਤਾਂ ਉੱਨੀਵੇਂ ਦਾ ਕਿਹੜਾ ਸਹੀ? ਆਪਸ਼ਨ ਨੰਬਰ ਚਾਰ।
ਉੱਨੀਵੇਂ ਦਾ ਆਪਸ਼ਨ ਨੰਬਰ ਚਾਰ। ਅੱਗੇ ਚੱਲਦੇ ਹਾਂ ਬੱਚੋ ਵੀਹਵੇਂ ਤੇ। ਇੱਕ ਚਾਕ ਦੇ ਡੱਬੇ ਵਿੱਚ ਤਰਤਾਲੀ ਚਾਕ ਹਨ। ਇਸ ਤਰ੍ਹਾਂ ਦੇ ਤਿੰਨ ਡੱਬਿਆਂ ਵਿੱਚ ਕਿੰਨੇ ਚਾਕ ਹੋਣਗੇ? ਵੀਹਵੇਂ ਦਾ ਕਿਹੜਾ ਸਹੀ ਆ? ਚੌਥਾ। ਅੱਜ ਮੈਂ ਤੁਹਾਨੂੰ ਹੋਮਵਰਕ ਵੀ ਜ਼ਰੂਰ ਦਊਂਗੀ ਇੱਕ ਅੱਧੇ ਸਵਾਲ ਦਾ। ਇੱਕੀਵਾਂ ਹੈਗਾ, ਜਮਾਤ ਵਿੱਚ ਵੀਹ ਬੱਚੇ ਹਨ। ਅਧਿਆਪਕ ਨੇ ਬੱਚਿਆਂ ਨੂੰ ਚਾਰ ਕਤਾਰਾਂ ਵਿੱਚ ਬਰਾਬਰ ਬਰਾਬਰ ਖੜਾ ਕਰਨਾ ਹੈ। ਦੱਸੋ ਹਰੇਕ ਕਤਾਰ ਵਿੱਚ ਕਿੰਨੇ ਬੱਚੇ ਖੜੇ ਹੋਣਗੇ? ਇੱਕੀਵੇਂ ਦਾ ਕਿਹੜਾ ਸਹੀ? ਆਪਸ਼ਨ ਨੰਬਰ ਤਿੰਨ। ਅੱਗੇ ਆ ਗਿਆ ਬਾਈਵਾਂ। ਬਾਈਵਾਂ ਸਵਾਲ ਹੈ ਜਿਹੜਾ ਬੱਚਿਓ, ਇਹ ਤੁਸੀਂ ਆਪਣੇ ਹੋਮਵਰਕ ਲਈ ਰੱਖ ਲੈਣਾ। ਇਹ ਤੁਹਾਨੂੰ ਮੈਂ ਹੋਮਵਰਕ ਦੇ ਦਿੱਤਾ। ਤਾਂ ਬੱਚਿਓ ਤੇਈਵੇਂ ਤੇ ਚੱਲਦੇ ਆਂ। ਇੱਕ ਘੜੀ ਬਣੀ ਹੋਈ ਆ, ਘੜੀ ਤੇ ਕਿੰਨੇ ਵਜੇ ਨੇ? ਨੌ। ਸਕੂਲ ਲੱਗਣ ਦਾ ਸਮਾਂ ਦਿਖਾ ਰਹੀ ਹੈ। ਮਨਜੀਤ ਸਕੂਲ ਅੱਧਾ ਘੰਟਾ ਜਲਦੀ ਪਹੁੰਚ ਗਿਆ। ਕਿਹੜੀ ਘੜੀ ਮਨਜੀਤ ਦੇ ਸਕੂਲ ਪਹੁੰਚਣ ਦਾ ਸਮਾਂ ਦਿਖਾ ਰਹੀ ਹੈ? ਨੌ ਵਜੇ ਸਕੂਲ ਲੱਗਦਾ ਤਾਂ ਆਪਾਂ ਨੂੰ ਕਿਹੜੀ ਘੜੀ ਠੀਕ ਲੱਗਦੀ ਹੈ ਇਹਦੇ ਚੋਂ? ਸਾਢੇ ਅੱਠ ਵਾਲੀ, ਆਪਸ਼ਨ ਨੰਬਰ ਤਿੰਨ। ਅੱਧਾ ਘੰਟਾ ਨੌ ਤੋਂ ਸਾਢੇ ਅੱਠ ਦਾ ਬਣੇਗਾ। ਚੌਵੀਵਾਂ ਹੈਗਾ, ਹੇਠ ਦਿਖਾਈ ਆਕ੍ਰਿਤੀ ਵਿੱਚ ਕਿੰਨੇ ਵਰਗ ਹੇਠ ਦਿਖਾਈ ਆਕ੍ਰਿਤੀ ਕਿੰਨੇ ਵਰਗਾਂ ਨਾਲ ਬਣੀ ਹੈ? ਇਹ ਬੱਚਿਓ ਦੋ, ਚਾਰ, ਛੇ, ਅੱਠ, ਦਸ ਨੇ, ਤਾਂ ਇਹਦੀ ਆਪਸ਼ਨ ਨੰਬਰ ਕਿਹੜੀ ਠੀਕ ਹੈ? ਤੀਸਰੀ। ਦਸ ਸਹੀ ਨਹੀਂ ਲੱਗ ਰਿਹਾ। ਅੱਗੇ ਬੱਚਿਓ, ਹੇਠਾਂ ਦਿਖਾਇਆ ਡਿਜ਼ਾਈਨ ਕਿਹੜੀ ਟਾਇਲ ਦੀ ਵਰਤੋਂ ਨਾਲ ਅੱਗੇ ਵਧਾਇਆ ਜਾ ਸਕਦਾ ਹੈ? ਇਹਦੀ ਆਪਸ਼ਨ ਨੰਬਰ ਤੀਜੀ। ਪੱਚੀਵੇਂ ਦਾ ਕਿਹੜਾ ਠੀਕ ਆ? ਤੀਸਰਾ। ਅੱਗੇ ਚੱਲਦੇ ਹਾਂ ਛੱਬੀਵੇਂ ਤੇ। ਬਲਜੀਤ ਹੇਠਾਂ ਦਿਖਾਈਆਂ ਸਾਰੀਆਂ ਵਸਤੂਆਂ ਵਿੱਚੋਂ ਪਹਿਲੀ ਕਤਾਰ ਵਿੱਚ ਦਿਖਾਈਆਂ ਤਿੰਨ ਵਸਤੂਆਂ ਖਰੀਦਣਾ ਚਾਹੁੰਦੀ ਹੈ। ਦੱਸੋ ਇਹਨਾਂ ਵਸਤੂਆਂ ਨੂੰ ਖਰੀਦਣ ਲਈ ਉਸ ਨੂੰ ਕਿੰਨੇ ਧਨ ਦੀ ਲੋੜ ਹੈ? ਛੱਬੀਵੇਂ ਦਾ ਕਿਹੜਾ ਸਹੀ ਆ? ਆਪਸ਼ਨ ਨੰਬਰ ਦੋ। ਸਤਾਈਵਾਂ ਹੈਗਾ, ਪੈਨਸਲ ਦੀ ਲੰਬਾਈ ਦੱਸੋ ਕਿੰਨੇ ਤੇ ਰੁਕੀ ਹੈ ਪੈਨਸਲ? ਦਸ ਤੇ। ਤਾਂ ਇਹਦੀ ਆਪਸ਼ਨ ਕਿਹੜੀ ਠੀਕ ਆ? ਆਪਸ਼ਨ ਨੰਬਰ ਤਿੰਨ। ਸਭ ਤੋਂ ਵੱਧ ਪਾਣੀ ਕਿਸ ਗਲਾਸ ਵਿੱਚ ਹੈ? ਕਿਹੜੇ ਚ? ਆਪਸ਼ਨ ਨੰਬਰ ਦੋ। ਅਠਾਈਵੇਂ ਦਾ ਕਿਹੜਾ ਠੀਕ ਆ? ਦੂਜਾ। ਸਮਝੋ ਅਤੇ ਪੂਰਾ ਕਰੋ। ਪਹਿਲਾਂ ਤੀਹ, ਫਿਰ ਪੈਂਤੀ, ਕਿੰਨੇ ਕਿੰਨੇ ਦਾ ਫਰਕ ਹੋ ਗਿਆ? ਪੰਜ ਦਾ। ਫਿਰ ਕਿਹੜਾ ਆਊਗਾ? ਪੈਂਤੀ ਤੋਂ ਬਾਅਦ ਚਾਲੀ, ਫਿਰ ਪੰਤਾਲੀ, ਫਿਰ ਪੰਜਾਹ, ਫਿਰ ਪਚਵੰਜਾ। ਹੁਣ ਆਪਾਂ ਬੱਚਿਓ ਇਹ ਦੇਖਣਾ ਵੀ ਚਾਲੀ ਤੇ ਪਚਵੰਜਾ ਕਿਹੜੀ ਆਪਸ਼ਨ ਚ ਆ? ਆਪਸ਼ਨ ਨੰਬਰ ਚਾਰ।
ਅੱਗੇ ਤੀਹਵਾਂ ਪ੍ਰਸ਼ਨ ਹੈਗਾ ਬੱਚੋ, ਸਵਾਲ ਹੈਗਾ, ਸਕੂਲ ਵਿੱਚ ਡਾਕਟਰ ਸਾਹਿਬ ਵੱਲੋਂ ਦੂਜੀ ਜਮਾਤ ਦੇ ਬੱਚਿਆਂ ਦੀ ਲੰਬਾਈ ਮਾਪੀ ਅਤੇ ਸਾਰਣੀ ਤਿਆਰ ਕੀਤੀ। ਸਾਰਣੀ ਵਿੱਚ ਬੱਚਿਆਂ ਦੀ ਲੰਬਾਈ ਸੈਂਟੀਮੀਟਰਾਂ ਵਿੱਚ ਲਿਖੀ। ਸਾਰਣੀ ਦੇਖ ਕੇ ਦੱਸੋ, ਜਮਾਤ ਵਿੱਚ ਸਭ ਤੋਂ ਵੱਧ ਲੰਬਾਈ ਕਿੰਨੇ ਬੱਚਿਆਂ ਦੀ ਹੈ? ਤਾਂ ਇਹਦੀ ਬੱਚਿਓ ਤੀਹਵੇਂ ਦਾ ਕਿਹੜਾ ਸਹੀ? ਆਪਸ਼ਨ ਨੰਬਰ ਚਾਰ। ਮੈਥ ਆਪਣਾ ਪੂਰਾ ਹੋ ਗਿਆ ਬੱਚਿਓ। ਆਪਾਂ ਹੁਣ ਚੱਲਦੇ ਹਾਂ ਇਕੱਤੀਵੇਂ ਪ੍ਰਸ਼ਨ ਤੇ, ਵਾਤਾਵਰਣ ਤੇ। ਹੇਠ ਦਿੱਤਿਆਂ ਵਿੱਚੋਂ ਬੱਚਿਆਂ ਨੂੰ ਕਿਸ ਦਾ ਸੇਵਨ ਵੱਧ ਕਰਨਾ ਚਾਹੀਦਾ ਹੈ? ਤੇ ਇਹਦੀ ਆਪਸ਼ਨ ਨੰਬਰ ਚਾਰ, ਦੁੱਧ। ਬੱਤੀਵਾਂ ਪ੍ਰਸ਼ਨ ਹੈਗਾ, ਦਿੱਤਾ ਗਿਆ ਚਿੰਨ੍ਹ ਖਾਲੀ ਥਾਂ ਨੂੰ ਦਰਸਾਉਂਦਾ ਹੈ। ਕੀ ਬਣਿਆ ਹੋਇਆ? ਪੁਲ। ਆਪਸ਼ਨ ਨੰਬਰ ਤਿੰਨ, ਪੁਲ। ਕਿਹੜਾ ਚਿੰਨ੍ਹ ਖਤਰੇ ਨਾਲ ਸੰਬੰਧਿਤ ਨਹੀਂ ਹੈ? ਇਹ ਆਪਾਂ ਦੇਖਣਾ ਵੀ ਕਿਹੜਾ ਜਿਹੜਾ ਚਿੰਨ੍ਹ ਆ ਉਹ ਖਤਰੇ ਨਾਲ ਸੰਬੰਧਿਤ ਨਹੀਂ ਹੈ। ਤੇਤੀਵੇਂ ਦਾ ਕਿਹੜਾ ਸਹੀ ਹੈ ਬੱਚਿਓ? ਆਪਸ਼ਨ ਨੰਬਰ ਤੀਸਰਾ। ਅੱਗੇ ਆ ਗਿਆ ਬੱਚਿਓ ਚੌਂਤੀਵਾਂ। ਚਲੋ ਐਂ ਕਰਦੇ ਆ ਬੱਚਿਓ, ਆਪਾਂ ਤੇਤੀਵਾਂ ਸਵਾਲ ਵੀ ਤੁਹਾਨੂੰ ਮੈਂ ਹੋਮਵਰਕ ਦਿੰਨੀ ਆ। ਹੁਣ ਤਾਂ ਮੈਂ ਨਿਸ਼ਾਨੀ ਲਾਤੀ ਸੀ, ਤੁਸੀਂ ਦੇਖ ਲਓਗੇ। ਚਲੋ ਇੱਕ ਅੱਧਾ ਸਵਾਲ ਬੱਚੇ ਮੈਂ ਜਾਣ ਕੇ ਦਿੰਨੀ ਹੁੰਦੀ ਹਾਂ ਤਾਂ ਕਿ ਤੁਸੀਂ ਆਪਣੇ ਦਿਮਾਗ ਨਾਲ ਥੋੜਾ ਜਿਹਾ ਇੱਕ ਅੱਧਾ ਪ੍ਰਸ਼ਨ ਆਪ ਕਰ ਲਓ। ਤੇ ਇਹ ਵੀ ਬੱਚਿਓ ਆਪਣਾ ਕੀ ਹੋ ਗਿਆ? ਹੋਮਵਰਕ। ਅੱਗੇ ਚੱਲਦੇ ਹਾਂ ਆਪਾਂ ਚੌਂਤੀਵੇਂ ਤੇ। ਆਇਤਕਾਰ ਆਕ੍ਰਿਤੀ ਦੀ ਚੋਣ ਕਰੋ। ਆਇਤਕਾਰ, ਚੌਂਤੀਵੇਂ ਦਾ ਕਿਹੜਾ ਸਹੀ ਹੈ? ਆਪਸ਼ਨ ਨੰਬਰ ਦੋ। ਜੇਕਰ ਤੁਹਾਨੂੰ ਉਹਨਾਂ ਪ੍ਰਸ਼ਨਾਂ ਦਾ ਨਾ ਪਤਾ ਲੱਗਿਆ ਬੱਚਿਓ, ਮੈਨੂੰ ਜ਼ਰੂਰ ਪੁੱਛ ਲਿਓ ਫੋਨ ਕਰਕੇ। ਕੱਛੂ ਕੁੰਮੇ ਦੇ ਕਵਚ ਦਾ ਆਕਾਰ ਵਿਸ਼ੇਸ਼ ਕਿਸਮ ਦਾ ਹੁੰਦਾ ਹੈ। ਕੱਛੂ ਕੁੰਮੇ ਦਾ ਕਵਚ ਹੇਠ ਲਿਖਿਆਂ ਵਿੱਚੋਂ ਕਿਸ ਆਕਾਰ ਨਾਲ ਬਹੁਤ ਜ਼ਿਆਦਾ ਮੇਲ ਖਾਂਦਾ ਹੈ? ਇਹਦਾ ਵੀ ਬੱਚਿਓ ਦੇਖੋ, ਆਪਸ਼ਨ ਨੰਬਰ ਦੋ ਦੋ ਵਾਰੀ ਲਿਖਿਆ ਪਿਆ, ਆਪਸ਼ਨ ਨੰਬਰ ਇੱਕ, ਆਪਸ਼ਨ ਨੰਬਰ ਦੋ, ਤਿੰਨ ਦੀ ਥਾਂ ਤੇ ਵੀ ਦੋ ਲਿਖਿਆ ਪਿਆ। ਇਹਨੂੰ ਆਪਾਂ ਸਭ ਤੋਂ ਪਹਿਲਾਂ ਠੀਕ ਕਰਾਂਗੇ, ਇਹਨੂੰ ਆਪਾਂ ਤਿੰਨ ਕਰਾਂਗੇ। ਤਾਂ ਬੱਚਿਓ ਇਹ ਕੀ ਹੈ? ਅੰਡਾਕਾਰ। ਤਾਂ ਇਸ ਦੀ ਆਹੀ ਆਪਸ਼ਨ ਠੀਕ ਆ, ਪੈਂਤੀਵੇਂ ਦੀ ਆਪਸ਼ਨ ਨੰਬਰ ਤੀਜੀ, ਜਿਹੜੀ ਆਪਾਂ ਹੁਣ ਠੀਕ ਕਰੀ ਆ, ਅੰਡਾਕਾਰ।
ਤੁਸੀਂ ਆਪਣੀ ਸੀਟ ਤੇ ਬੱਚੇ ਇਸ ਨੂੰ ਜ਼ਰੂਰ ਠੀਕ ਕਰ ਲਿਓ। ਛੱਤੀਵਾਂ ਪ੍ਰਸ਼ਨ ਹੈਗਾ, ਪੀਲੇ ਰੰਗ ਵਿੱਚ ਲਾਲ ਰੰਗ ਮਿਲਾਉਣ ਤੇ ਕਿਹੜਾ ਰੰਗ ਬਣੇਗਾ? ਕਿਹੜਾ ਠੀਕ ਹੈ ਫਿਰ ਇਹਦਾ? ਆਪਸ਼ਨ ਨੰਬਰ ਦੋ, ਸੰਤਰੀ। ਸੈਂਤੀਵੇਂ ਦਾ ਹੈਗਾ, ਸਹੀ ਕਥਨ ਦੀ ਚੋਣ ਕਰੋ। ਸੈਂਤੀਵੇਂ ਦਾ ਹੈਗਾ ਆਪਸ਼ਨ ਨੰਬਰ ਤਿੰਨ, ਸਲੇਟੀ ਰੰਗ ਕਾਲੇ ਤੇ ਸਫੈਦ ਰੰਗ ਨੂੰ ਮਿਲਾਉਣ ਤੇ ਬਣਦਾ ਹੈ। ਅਠੱਤੀਵਾਂ ਆ ਗਿਆ, ਹੇਠਾਂ ਦਿੱਤੀ ਗਈ ਆਕ੍ਰਿਤੀ ਨਾਲ ਮੇਲ ਖਾਂਦੀ ਆਕ੍ਰਿਤੀ ਕਿਹੜੀ ਹੈ? ਤਾਂ ਇਹਦੀ ਬੱਚਿਓ ਕਿਹੜੀ? ਆਪਸ਼ਨ ਨੰਬਰ ਪਹਿਲੀ ਹੀ ਠੀਕ ਆ। ਉਨਤਾਲੀਵਾਂ ਹੈਗਾ, ਇਹਨਾਂ ਵਿੱਚੋਂ ਵੱਖਰਾ ਲੱਭੋ। ਉਨਤਾਲੀਵੇਂ ਦਾ ਕਿਹੜਾ ਸਹੀ ਆ? ਆਪਸ਼ਨ ਨੰਬਰ ਚਾਰ। ਦੂਜਿਆਂ ਵਿੱਚੋਂ ਸਾਰੀਆਂ ਖਾਣ ਦੀਆਂ ਚੀਜ਼ਾਂ ਨੇ, ਇਹੀ ਵੱਖਰਾ ਸੀਗਾ। ਚਾਲੀਵੇਂ ਦਾ ਹੈਗਾ, ਕਿਹੜਾ ਔਜ਼ਾਰ ਰੁੱਖਾਂ ਦੀ ਕਟਾਈ ਜਾਂ ਛੰਗਾਈ ਲਈ ਵਰਤਿਆ ਜਾਂਦਾ ਹੈ? ਇਹ ਇੱਕ ਛੋਟਾ ਜਿਹਾ ਕਟਰ ਆ ਬੱਚਿਓ, ਤਾਂ ਇਸ ਦਾ ਇਹੀ ਆਪਸ਼ਨ ਨੰਬਰ ਦੋ ਜਿਹੜੀ ਠੀਕ ਆ, ਆਪਸ਼ਨ ਨੰਬਰ ਦੋ। ਇਕਤਾਲੀਵੇਂ ਦਾ, ਦੋਵਾਂ ਤਸਵੀਰਾਂ ਵਿੱਚ ਕੁਝ ਅੰਤਰ ਹਨ, ਦੇਖੋ ਅਤੇ ਦੱਸੋ ਦਿੱਤੇ ਹੋਏ ਕਿਹੜਾ ਦਿੱਤੇ ਦੱਸੋ ਦੇਖੋ ਅਤੇ ਦੱਸੋ ਕਿ ਦਿੱਤਾ ਹੋਇਆ ਅੰਤਰ ਕਿਹੜਾ ਸਹੀ ਹੈ। ਇਹ ਵੀ ਪ੍ਰਸ਼ਨ ਥੋੜਾ ਜਿਹਾ ਗਲਤ ਆ। ਦੋਵਾਂ ਦੇਖੋ, ਦੋਵਾਂ ਤਸਵੀਰਾਂ ਵਿੱਚ ਕੁਝ ਅੰਤਰ ਹਨ, ਦੇਖੋ ਅਤੇ ਦੱਸੋ ਦਿੱਤੇ ਹੋਏ ਕਿਹੜਾ ਅੰਤਰ ਸਹੀ ਹੈ, ਦਿੱਤਾ ਹੋਇਆ ਕਿਹੜਾ ਅੰਤਰ ਸਹੀ ਹੈ, ਇਹ ਆਉਣਾ ਸੀ ਮੇਰੇ ਮੁਤਾਬਕ। ਇਕਤਾਲੀਵੇਂ ਦਾ ਕਿਹੜਾ ਸਹੀ ਹੈ ਬੱਚੋ? ਆਪਸ਼ਨ ਨੰਬਰ ਦੋ। ਬਿਆਲੀਵਾਂ, ਅਸੀਂ ਪੌਦੇ ਕਿਉਂ ਲਗਾਉਂਦੇ ਹਾਂ? ਇਸ ਦੀ ਭੋਜਨ ਪ੍ਰਾਪਤ ਕਰਨ ਲਈ, ਆਲੇ ਦੁਆਲੇ ਨੂੰ ਸੁੰਦਰ ਬਣਾਉਣ ਲਈ, ਪ੍ਰਦੂਸ਼ਣ ਘੱਟ ਕਰਨ ਲਈ। ਤਾਂ ਬੱਚੇ ਇਸ ਦੀ ਆਪਸ਼ਨ ਨੰਬਰ ਚੌਥੀ ਠੀਕ ਆ, ਇਹ ਸਾਰੇ। ਤਰਤਾਲੀਵਾਂ ਹੈਗਾ, ਇੱਕ ਵਿਦਿਆਰਥੀ ਨੇ ਦੇਖਿਆ ਕਿ ਜਦੋਂ ਵੀ ਉਹ ਆਪਣੇ ਪੌਦਿਆਂ ਨੂੰ ਨਿਯਮਤ ਤੌਰ ਤੇ ਪਾਣੀ ਦਿੰਦੇ ਹਨ ਤਾਂ ਪੱਤੇ ਉਹਨਾਂ ਪੌਦਿਆਂ ਦੇ ਮੁਕਾਬਲੇ ਸਿਹਤਮੰਦ ਦਿਖਾਈ ਦਿੰਦੇ ਹਨ ਜਿਨ੍ਹਾਂ ਨੂੰ ਪਾਣੀ ਦੇਣਾ ਅਜੇ ਅਨਿਯਮਤ ਢੰਗ ਨਾਲ ਦਿੱਤਾ ਗਿਆ ਹੋਵੇ। ਤੁਸੀਂ ਇਸ ਤੋਂ ਕੀ ਸਮਝਦੇ ਹੋ? ਤਰਤਾਲੀਵੇਂ ਦਾ ਇਹਦੀ ਆਪਸ਼ਨ ਨੰਬਰ ਚੌਥੀ ਠੀਕ ਆ, ਪਾਣੀ ਮਿੱਟੀ ਵਿੱਚੋਂ ਪੋਸ਼ਕ ਤੱਤਾਂ ਨੂੰ ਜਜ਼ਬ ਕਰਨ ਵਿੱਚ ਮਦਦ ਕਰਦਾ ਹੈ। ਚੁਤਾਲੀਵਾਂ ਹੈਗਾ, ਹੇਠਾਂ ਦਿੱਤਿਆਂ ਵਿੱਚੋਂ ਕਿਸ ਦੀ ਵਰਤੋਂ ਬਨਾਨਾ ਸ਼ੇਕ ਸ਼ੇਕ ਬਣਾਉਣ ਲਈ ਕੀਤੀ ਜਾਂਦੀ ਹੈ? ਆਪਸ਼ਨ ਨੰਬਰ ਤੀਜੀ ਠੀਕ ਹੈ, ਮਿਕਸੀ। ਉੱਤਰ ਦਿਸ਼ਾ ਤੋਂ ਉਲਟ ਦਿਸ਼ਾ ਕਿਹੜੀ ਹੈ? ਪੰਤਾਲੀਵੇਂ ਦਾ ਇਹਦਾ ਆਪਸ਼ਨ ਨੰਬਰ ਤੀਜੀ। ਇਹ ਸੀ ਬੱਚਿਓ ਆਪਣੀ ਜਮਾਤ ਤੀਜੀ ਦੀ ਅਭਿਆਸ ਸੀਟ- ਚੌਦਾਂ। ਆਪਾਂ ਸਾਰੇ ਸਬਜੈਕਟ ਇੱਕੋ ਵੀਡੀਓ ਦੇ ਵਿੱਚ ਬਣਾਏ ਆ, ਤੁਸੀਂ ਕਾਪੀ ਤੇ ਇਸ ਨੂੰ ਜ਼ਰੂਰ ਨੋਟ ਕਰ ਲਿਓ। ਬਾਕੀ ਬੱਚੇ ਜਿਹੜੇ ਮੈਂ ਦੋ ਸਵਾਲ, ਇੱਕ ਮੈਥ ਦਾ, ਇੱਕ ਦੂਸਰਾ ਈਵੀਐਸ ਦਾ, ਤੁਹਾਨੂੰ ਵਾਤਾਵਰਣ ਦਾ ਘਰ ਦਾ ਕੰਮ ਦਿੱਤਾ, ਜੇਕਰ ਤੁਹਾਨੂੰ ਉਹ ਨਾ ਆਉਂਦਾ ਹੋਇਆ ਬੱਚਿਓ, ਮੈਨੂੰ ਜ਼ਰੂਰ ਪੁੱਛ ਲਿਓ। ਬਾਈ ਬੇਟਾ।